ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ DainikSavera TV ਤੇ ਤੁਹਾਨੂੰ ਅਸੀਂ ਕੱਲ ਸਵੇਰੇ ਇੱਕ ਦਰਦਨਾਕ ਤੁਹਾਨੂੰ ਖਬਰ ਨਾਲ ਰੂਬਰੂ ਕਰਾਇਆ ਸੀ। ਲੁਧਿਆਣਾ ਦੇ ਚੰਡੀਗੜ੍ਹ ਰੋਡ ਦੇ BCM Arya model school ਦੀ ਜਿਹੜੀ 7 ਸਾਲਾਂ ਦੀ ਮਾਸੂਮ ਦੂਸਰੀ ਜਮਾਤ ਦੀ ਅਮਾਰਿਆ ਲੜਕੀ, ਜਿਹੜੀ ਉਸੇ ਸਕੂਲ ਦੀ ਹੀ ਵੈਨ ਨੇ, ਜਿਸ ਦਾ ਨੰਬਰ PB 10 EV 8101 ਨੂੰ ਜਿਹੜਾ ਉਸੇ ਸਕੂਲ ਦੀ ਹੀ ਵੈਨ ਨੇ ਸਕੂਲ ਦੇ ਅੰਦਰ ਹੀ ਕੁਚਲ ਕੇ ਉਸ ਦੀ ਮੌਤ ਦੇ ਘਾਟ ਉਤਾਰਤਾ ਸੀ। ਤਾਂ ਇਸ ਦੇ ਨਾਲ ਹੀ ਜਿਹੜਾ ਉੱਥੇ ਸਕੂਲ ਦੇ ਸਟਾਫ, ਇਸ ਦੇ ਨਾਲ ਹੀ ਜਿਹੜੇ ਪ੍ਰਬੰਧਕ ਵੱਲੋਂ ਵੀ ਜਿਹੜੀ ਉਸ ਦੇ ਲੱਗੇ ਸੀਸੀਟੀਵੀ ਫੁਟੇਜ ਜਿਹੜੇ ਨੂੰ ਹਿਡਨ ਕਰਤਾ ਸੀ। ਤਾਂ ਕਿਤੇ ਕਿਤੇ ਆ ਕੇ ਜਦੋਂ ਸਕੂਲ ਦੇ ਪੀੜਤ ਲੜਕੀ ਦੇ ਮਾਪਿਆਂ ਨੇ ਤੇ ਉਹਦੇ ਆਸ ਪੜੋਸ ਲੋਕਾਂ ਨੇ ਜਿਹੜਾ ਹੰਗਾਮਾ ਕੀਤਾ, ਤਾਂ ਉਸ ਤੋਂ ਬਾਅਦ ਸਕੂਲ ਵਿੱਚ ਜਿਹੜਾ ਗੇਟ ਖੋਲ੍ਹਣ ਤੋਂ ਬਾਅਦ ਜਿਹੜਾ ਸਾਰਾ ਉਹ ਹਾਦਸੇ ਦੀ ਘਟਨਾਕ੍ਰਮ ਦਾ ਜਿਹੜਾ ਉੱਥੇ ਹੜਕੰਪ ਮਚ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਹਸਪਤਾਲ ਜਾਂਦੇ ਹੀ ਕੁੜੀ ਦਾ ਜਿਹੜਾ ਉਹ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰਤਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡਾ ਇੱਕ ਖਬਰ ਤੁਹਾਨੂੰ ਸਾਹਮਣੇ ਕਰ ਰਹੇ ਹਾਂ, breaking news ਹੈ ਤੁਹਾਡੇ ਵਾਸਤੇ, ਕਿਉਂਕਿ ਹੁਣ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਨੇ ਸਕੂਲ ਦੇ ਉਸ ਜਿਹੜੇ ਵੈਨ ਦੇ ਡਰਾਈਵਰ ਸਿਮਰਜੀਤ ਸਿੰਘ, ਜਿਸ ਦਾ ਗੱਡੀ ਨੰਬਰ PB 10 EV 8101, ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਦੇ ਨਾਲ ਹੀ ਸਕੂਲ ਦੇ ਪ੍ਰਿੰਸੀਪਲ DP Guleria ਅਤੇ ਮੈਨੇਜਮੈਂਟ ਦੇ ਖਿਲਾਫ ਅਲੱਗ-ਅਲੱਗ ਧਾਰਾ, ਯਾਨੀ ਕਿ FIR number 360 ਦੇ ਅਧੀਨ ਅਲੱਗ-ਅਲੱਗ ਧਾਰਾ 236 ਅੰਡਰ ਸੈਕਸ਼ਨ 105 ਅਤੇ 61 ਦੇ ਅਧੀਨ ਮਾਮਲਾ ਦਰਜ ਕਰ ਲਿਆ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਬੇਸ਼ੱਕ ਸਕੂਲ ਦਾ ਡਰਾਈਵਰ, ਉਸ ਵੈਨ ਦਾ ਡਰਾਈਵਰ ਬਿਲਕੁਲ ਗ੍ਰਿਫਤਾਰ ਕੀਤਾ ਪੁਲਿਸ ਨੇ ਕੀਤਾ, ਲੇਕਿਨ ਕਿਤੇ ਕਿਤੇ ਆ ਕੇ ਇਸ ਸਕੂਲ ਦੀ ਮੈਨੇਜਮੈਂਟ ਦੇ ਖਿਲਾਫ ਔਰ ਪ੍ਰਿੰਸੀਪਲ ਦੇ ਖਿਲਾਫ ਪਹਿਲਾਂ ਵੀ ਸਕੂਲ ਦੇ ਬੱਚੇ ਦੇ ਮਾਪਿਆਂ ਵੱਲੋਂ ਕਾਫੀ ਸ਼ਿਕਾਇਤਾਂ ਮਿਲੀਆਂ ਸੀ ਕਿ ਇਸ ਸਕੂਲ ਦੇ ਜਿਹੜੇ ਚਾਲਕ, ਬੱਸ ਚਾਲਕ, ਵੈਨ ਚਾਲਕ ਹੈ, ਉਹ ਕਾਫੀ ਅਣਗਹਿਲੀ ਨਾਲ ਗੱਡੀਆਂ ਚਲਾਉਂਦੇ ਆ, ਤੇਜ਼ ਚਲਾਉਂਦੇ ਆ। ਤਾਂ ਹਮੇਸ਼ਾ ਹੀ ਰਾਹ ਜਾਂਦੇ ਜਿਹੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਪਰੇਸ਼ਾਨਾ ਵੀ ਕਰਨਾ ਪੈਂਦਾ, ਕਿਤੇ ਕਿਤੇ ਸਾਈਡ ਮਾਰ ਕੇ ਐਕਸੀਡੈਂਟ ਵੀ ਕਾਰਨ ਇਹ ਖਾਸ ਕਰਕੇ BCM Arya model school Chandigarh road ਦਾ ਇਹ ਮੁੱਖ ਬਣਦਾ ਸੀ। ਸੋ ਕੱਲ ਹੰਗਾਮੇ ਤੋਂ ਬਾਅਦ ਔਰ ਪੀੜਿਤ ਲੜਕੀ ਦੇ ਮਾਪਿਆਂ ਦੇ ਉਹਦੇ ਪਰਿਜਨਾਂ ਦੁਆਰਾ ਹੰਗਾਮਾ ਕਰਨ ਤੋਂ ਬਾਅਦ, ਧਰਨੇ ਲਗਾਉਣ ਤੋਂ ਬਾਅਦ ਆਖਿਰਕਾਰ ਲੁਧਿਆਣਾ ਪੁਲਿਸ ਨੇ FIR number 360 ਦੇ ਅਧੀਨ ਅਲੱਗ-ਅਲੱਗ ਧਾਰਾਂ ਦੇ ਖਿਲਾਫ ਉਸ ਜਿਹੜੇ ਡਰਾਈਵਰ ਦੇ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਦੇ ਨਾਲ ਹੀ DP Guleria, principal school BCM Arya model school Chandigarh road ਤੇ ਉਹਨਾਂ ਦੀ ਮੈਨੇਜਮੈਂਟ ਦੇ ਖਿਲਾਫ FIR 360 ਦਰਜ ਕਰ ਲਿੱਤਾ ਹੈ। ਬਹੁਤ ਵੱਡੀ ਖਬਰ ਹੈ, ਕਿਉਂਕਿ ਹਮੇਸ਼ਾ ਹੀ ਰਾਈਟ ਟੂ ਐਜੂਕੇਸ਼ਨ ਦੀ ਗੱਲ ਕੀਤੀ ਹੈ ਤੇ ਸੇਫ ਪਾਲਿਸੀ ਜਿਹੜੀ ਸੇਫ ਵੈਨ ਪਾਲਿਸੀ ਗੱਲ ਕੀਤੀ ਜਾਂਦੀ ਹੈ, ਤਾਂ ਕਿਤੇ ਤੇ ਆ ਕੇ ਹੁਣ ਅੱਜ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਨੇ ਸਖਤ ਇਸ ਦਾ ਐਕਸ਼ਨ ਲੈਂਦੇ ਹੋਏ BCM Arya model school Chandigarh road ਦੇ ਉਸ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਨਾਲ ਹੀ ਜਿਹੜਾ ਪ੍ਰਿੰਸੀਪਲ ਡੀਪੀ ਗੁਲੇਰੀਆ ਦੇ ਨਾਲ ਨਾਲ ਮੈਨੇਜਮੈਂਟ ਦੇ ਖਿਲਾਫ ਅਲੱਗ-ਅਲੱਗ ਧਾਰਾਂ ਦੇ ਖਿਲਾਫ FIR ਦਰਜ ਕਰ ਲਈ ਹੈ। ਤਾਂ ਕਿਤੇ ਕਿਤੇ ਆ ਕੇ ਹੁਣ ਲੱਗਦਾ ਵੀ ਕਿ ਉਸ ਪੀੜਤ ਲੜਕੀ ਦੇ ਮਾਪਿਆਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਬੇਸ਼ੱਕ ਗ੍ਰਿਫਤਾਰ ਕਰ ਲਿਆ, ਧਾਰਾਂ ਲੱਗ ਗਈਆਂ, ਲੇਕਿਨ ਇਨਸਾਫ ਕਦੋਂ ਮਿਲੇਗਾ, ਉਸ ਇੰਤਜ਼ਾਰ ਦੇ ਵਿੱਚ ਪੀੜਤ ਮਾਂ ਪਿਓ ਹਜੇ ਵੀ ਉਸ ਸਦਮੇ ਦੇ ਵਿੱਚ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.